ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm. ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ ਬਾਈ। ਬਾਈ ਕੋਲੇ ਦੋ ਗਾਵਾਂ ਨੇ, ਇੱਕ ਤਾਜੀ ਸੂਈ, ਇੱਕ ਗੱਭਣ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਪੂਰੇ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਓਕੇ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ 62805 ਜੀ 81659 ਬਾਈ। ਤੇ ਬਾਕੀ ਬਾਈ ਮੇਨ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣਾ ਮਾਲ ਖਰੀਦਿਆ ਹੁੰਦਾ ਸਾਰੇ ਹੀ।
ਓਕੇ,
ਆਪਣੇ ਮੰਨ ਕੇ ਵੀਰੇ ਘਰ ਘਰ ਦੀ ਗਾਰੰਟੀ ਹੁੰਦੀ ਆ ਵੀ ਵੀਰ ਆ ਦੇਖ ਕੇ ਤਸੱਲੀ ਕਰਕੇ ਆਪਣੇ ਤੋਂ ਮਾਲ ਖਰੀਦਣ ਵੀਰੇ।
ਸਹੀ ਗੱਲ ਆ ਬਾਈ, ਹਨਾ।
ਹਾਂ
ਸੂਈ ਵੀ ਆ ਇੱਥੇ ਚੋ ਕੇ ਦੇਖ ਲੈ ਹਨਾ ਬਾਈ, ਗੱਭਣ ਆਪਦੀ ਚੈੱਕ ਕਰਵਾ ਲੈ ਜਾਂ ਜੋ ਵੀ ਆ ਹਨਾ।
ਹਾਂ, ਤੇ ਗੱਭਣ ਪਾਸ ਕਰਕੇ ਦੇਖ ਲਿਆ। ਹਾਂ
ਤੇ ਕਿਹੜਾ ਸੂਆ ਸੂਈ ਆ ਇਹ,
ਬਾਈ, ਦੂਜਾ ਸੂਆ ਸੂਈ ਵੀ ਬੈੜ ਬਾਈ, ਸੂਈ ਨੂੰ ਹੋ ਗਏ ਹੋਣਗੇ ਹੁਣ 3 ਤੋਂ 4 ਦਿਨ ਬਾਈ।
ਕਦੋਂ ਸੂਈ ਆ ਵੀਰੇ?
ਹਾਲੇ ਦਾ ਬੱਚੇ ਦਾ ਨਾੜੂਆ ਨਾਲ ਹੀ ਆ ਬਾਈ, ਬੱਚਾ ਹੈਗਾ ਮਗਰ ਕੱਚਾ ਨਾੜੂਆ ਜਮਾ ਹਾਲੇ ਨਾਲ ਪਿਆ ਬਾਈ।
ਬੱਚਾ ਕੀ ਹੈ? ਠੀਕ ਆ ਬਾਈ, ਓਕੇ ਬਾਈ।
ਹਾਂ ਬਾਈ, ਦੁੱਧ ਦਾ ਦੇਖ ਲੈ ਮੈਂ ਕਿਤੇ 22-23 ਲੀਟਰ ਬਾਈ ਤਿਆਰ ਆ ਜਮਾ ਖਰਾ ਚੋਣ ਵਾਲਾ।
ਕਿੰਨਾ ਕੁ ਦੁੱਧ ਬਾਈ ਚੋਣ ਵਾਲਾ ਹਾਜ਼ਰ? ਠੀਕ ਆ ਬਾਈ,
ਬਾਕੀ ਜਿਹੜਾ ਵੀਰ ਲਊ ਆਪਣੇ ਘਰ ਤਸੱਲੀ ਕਰ ਲੈ, ਚੋ ਕੇ ਦੇਖ ਲੈ ਬਾਈ।
ਠੀਕ ਆ ਬਾਈ।
ਹਾਂ ਬਾਈ,
22 ਲੀਟਰ ਦੁੱਧ ਬਾਈ ਕਹਿੰਦਾ ਚੋਣ ਵਾਲਾ ਨੈਟ ਤਿਆਰ ਆ, ਭਾਵੇਂ ਦੋ ਡੰਗ ਚੋ ਤਾਂ ਵੀ ਕੋਈ ਚੱਕਰ ਨਹੀਂਗਾ।
ਬਾਕੀ ਜਰਵਾਣੀ ਬੱਚੇ ਕੋਈ ਸੂਆ ਨਹੀਂ ਬੈੜ।
ਬਾਕੀ ਤੋਰਾ ਚੈੱਕ ਕਰ ਲਓ।
ਹਾਂ
ਚਵਾਈ ਜ਼ਰੂਰ ਕਰ ਲਿਓ ਬਾਈ, ਠੀਕ ਆ ਕਿ ਨਹੀਂ? ਤੋਰਾ ਤੋਰਾ ਇੱਕ ਨੰਬਰ, ਕਿਆ ਬਾਤ। ਮੁੱਲ ਵੀਰੇ ਜਾਇਜ਼
ਮੁੱਲ ਬਾਈ ਜਾਇਜ਼ ਆ ਬਸ ਯਾਰ 95,000 ਰੁਪਏ ਦੀ ਬੈੜ ਦੇ ਦੇ, ਮਾਣ ਤਾਣ ਕਰ ਦਾਂਗੇ ਬਾਈ ਆਏਗੇ ਵੀਰ ਦਾ।
ਮਾਨਤਾਨ ਵਿੱਚੋਂ। ਠੀਕ ਆ, 95,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ।
ਅੱਜ ਬਾਈ 22 ਲੀਟਰ ਦੁੱਧ ਜਮਾ ਖਰਾ ਤਿਆਰ ਆ,
ਠੀਕ ਹੈ ਵੀਰੇ। ਕੱਦ, ਵਜਨ, ਬਰੀਡ, ਲੇਵਾ ਲੂਵਾ, ਚਵਾਈ ਚ ਵੀ ਕਿਵੇਂ ਆ?
ਜਮਾ ਇੱਕ ਨੰਬਰ ਆ ਬਾਈ, ਧਾਰਾਂ ਮਾਰਾਂਗੇ।
ਠੀਕ ਆ ਬਾਈ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦੂਗਾ। ਬਾਕੀ ਥਣ ਨੇੜ ਤੋਂ ਚੈੱਕ ਕਰਵਾਉਣ, ਥਣ ਦਾ ਸਾਈਜ਼ ਬਹੁਤ ਚੰਗਾ। ਇੱਕ ਮਿੰਟ ਥਣ ਦਿਖਾ ਦੇ ਬਾਈ, ਕਿਆ ਬਾਤ, ਚਵਾਈ ਚੰਗੀ ਆ ਨਾ। ਲੈ ਬਾਈ ਚੋਣ ਚੈੱਕ ਕਰ ਲਓ, ਚੋਣ ਕਰਮ ਵਾਲੀ ਦਾ ਚੰਗਾ ਗਾ, ਮੋਟਾ ਮੋਟਾ ਚੋਣ, ਓਕੇ ਆ ਬਾਈ,
ਬਾਕੀ ਕੋਈ ਨਿਆਣਾ ਨਹੀਂ ਪਾਇਆ ਕੁਛ ਨਹੀਂ, ਠੰਡੀ ਸੀਲ ਬੈੜ ਆ, ਕੋਈ ਲੱਤ ਸੜ ਵਾਲਾ ਕੰਮ ਨਹੀਂ ਬਾਈ। ਲੈ ਲੈ
ਸਹੀ ਗੱਲ ਆ ਬਾਈ। ਤੇ ਮੁੱਲ ਵੀ ਜਾਇਜ਼ ਆ ਨਾ।
ਮੁੱਲ ਬਾਈ ਜਮਾ ਜਾਇਜ਼, ਹਾਲੇ ਤਾਂ ਲੇਵਾ ਬੱਚੀ ਨੇ ਭਰਨਾ ਹੋਰ ਵੀ, ਹਾਲੇ ਤਾਂ ਚਵਾਈ ਸੀ ਮੰਗੇ ਤਾਂ ਟਿੱਪਿਆ ਟਾਈਮ ਬਾਈ ਹਲੇ ਮਾੜਾ ਜਿਹਾ।
ਤੇ ਆਹ ਕਿਹੜਾ ਸੂਆ ਸੂੰਦੀ ਆ ਵੀਰੇ,
ਬਾਈ ਦੂਜਾ ਸੂਆ ਸੂੰਦੀ ਆ, ਦੰਦੋਂ ਚਾਰ ਦੰਦ ਬਾਈ ਬੱਚੀ ਆ।
ਕਿੰਨੇ ਕੁ ਦਿਨ ਲਊਗੀ?
ਦਿਨ ਬਾਈ ਬਸ ਆਹੀ ਕੱਢੂਗੀ 4 ਤੋਂ 5 ਦਿਨ ਬਾਈ, ਠੰਡੀ ਸੀਲ ਬਾਲੀ ਆ, ਬਰਫ ਦੀ ਸੀਲ ਆ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂ ਬਾਈ,
ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ ਹੋਈਆਂ।
ਢਿੱਲਾਂ ਬਹੁਤ ਪਈਆਂ, ਬਾਕੀ ਥਣ ਬਹੁਤ ਚੰਗਾ ਲੱਗਿਆ ਬੱਚੀ ਨੂੰ, ਹਲੇ ਚਾਰ ਦੰਦ ਆ ਬਾਈ ਜਮਾ।
ਠੀਕ ਆ ਬਾਈ।
ਹਾਂਜੀ
ਫੇਸ ਦੀ ਬਿਊਟੀ, ਕੱਦ, ਪ੍ਰਿੰਟ ਪ੍ਰੁੰਟ
ਬਾਕੀ ਬਾਈ ਜਿੱਦਣ ਨੂੰ ਬਾਹਰ ਨੇ ਤਿਆਰ ਹੁੰਦੇ ਥੱਲੇ ਤਾਂ ਬਹੁਤ ਬਣਨਾ, ਜਿਹੜੇ ਵੀਰ ਜਾਣਦੇ ਆ ਬਾਈ ਸਾਰਿਆਂ ਨੂੰ ਪਤਾ ਹੀ ਆ ਬੈਠ ਦਾ।
ਤੋਰਾ ਤੂਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ, ਕਿਆ ਬਾਤ ਆ। ਇਹਦਾ ਮੁੱਲ ਵੀਰੇ ਜਾਇਜ਼
ਬਾਈ ਬਾਈ ਪੂਰੇ ਲੱਖ ਦੀ ਬੈੜ ਦੇਵਾਂਗੇ, ਮੈਂ ਮਾਨ ਤਾਨ ਕਰ ਦਾਂਗੇ ਬਾਈ।
ਮਾਨਤਾਨ ਵਿੱਚੋਂ। ਠੀਕ ਆ ਬਾਈ, ਪੂਰੇ ਲੱਖ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਮਾਨਤਾਨ ਕੋਈ ਚੱਕਰ।
ਬਾਕੀ ਵਾਲੇ ਬਾਈ ਜਿੱਦਣ ਤਿਆਰ ਹੋਣਾ ਉਹਦੇ ਬਾਹਰ ਨੇ ਕੁਝ ਹੋਰ ਹੀ ਬਣਨਾ, ਅੱਜ ਤਾਂ ਕੋਈ ਹੋਰ ਤਿਆਰੀ ਉਹਦੇ ਕੋਈ ਹੋਰ ਤਿਆਰੀ ਹੋਊ ਬਾਈ।
ਸਹੀ ਗੱਲ ਆ ਬਾਈ, ਜਿੱਦੇ ਵੈੜ ਤਿਆਰ ਹੋ ਗਈ ਦੱਸੂਗੀ ਬਾਈ ਦੀ ਗੱਲ ਸਹੀ ਆ। ਕਿਆ ਬਾਤ ਆ, ਤੋਰਾ ਤੂਰਾ ਐਨ ਓਕੇ ਆ, ਕੱਲੀ ਕੱਚੀ ਕੱਚੀ ਆ।
ਠੰਡੀ ਠੁੰਡੀ ਫੁੱਲ ਆ ਹਨਾ?
ਹਾਂ, ਬਾਕੀ ਫੇਸ ਬਿਊਟੀ ਦਿਖਾ ਦਿਓ ਜੀ, ਬਾਕੀ ਰੰਗ ਪ੍ਰਿੰਟ ਬਾਹਰ ਦਾ ਬਹੁਤ ਚੰਗੀ ਆ ਬੱਚੀ।
ਫੇਸ। ਲੈ।
ਬਾਕੀ ਬਈ ਫਾਰਮ ਵਾਲੀਆਂ ਬੱਚੀਆਂ ਕੋਈ ਆਏ ਨਹੀਂ ਹੈਗੀਆਂ। ਹਾਂ,
ਲੈ ਬਹਿ ਕੇ ਦਿਖਾ ਦੇ ਦੁਬਾਰੇ, ਕੋਈ ਚੱਕਰ ਹੀ ਨਹੀਂ ਜਿਵੇਂ
ਨਾ ਨਾ, ਬਾਹਰ ਨੂੰ ਕੋਈ ਚੱਕਰ ਹੀ ਨਹੀਂ। ਲਓ ਜੀ, ਲਓ ਜਮਾ ਕੋਈ ਚੱਕਰ ਹੀ ਨਹੀਂ, ਬਾਹਰ ਨੂੰ ਠੰਡੀ ਸੀਲ ਪੂਰੀ ਫੁੱਲ ਆ ਬਾਈ।
ਕਿਆ ਬਾਤ, ਸਹੀ ਗੱਲ। ਓਕੇ ਆ ਵੀਰੇ, ਧੰਨ।
ਹਾਂ, ਬਾਕੀ ਬਈ ਅੱਜ ਮੁੱਲ ਕੋਈ ਹੋਰ ਆ, ਜਿੱਦੇ ਤਿਆਰ ਹੋ ਗਈ ਬੱਚੀ ਉਹਦੇ ਮੁੱਲ ਕੋਈ ਹੋਰ ਹੋਊਗਾ।
ਠੀਕ ਹੈ ਵੀਰੇ, ਠੀਕ ਹੈ,
ਹਾਂ ਬਈ, ਬਾਏ ਬਈ 95,000 ਦਸ ਦੇਵਾਂਗੇ ਬੈਠ ਬਈ। ਬਾਈ ਮੰਨ ਕੇ ਚਲੋ ਦੋਨੇ ਬੜਾ ਸ਼ੋਰ ਛੱਪੇ ਵਾਲੀ ਕਰਾਂਗੇ, ਕੋਈ ਬਾਹਲਾ ਨਹੀਂ ਹੈਗਾ ਬਈ ਲੋਕਲ ਕੋ ਬੜਾ ਚ।
ਠੀਕ।
ਹਾਂ।